ਬਿਨ ਇਕ ਧੀਰਜ ਸੁਨ ਬੀਰ ਬਲ, ਸੋ ਔਰ ਕਵਣ ਰਣ ਰਚੈ ਹੈ।
ਇਸ ਵੇਲੇ ਜਦੋਂ ਕੋਈ ਨਿੰਦਕ ਪੈਦਾ ਹੋ ਜਾਂਦਾ ਨਾ ਬੜਾ, ਕਿਸੇ ਬੜੇ ਅਵਤਾਰ ਦਾ ਨਾਮ ਮਿਟਾਉਣ ਖਾਤਰ, ਉੱਥੇ ਕੋਈ ਧੀਰਜ ਵਾਲਾ ਹੀ ਬਚਦਾ ਹੈ, ਬਾਕੀ ਸਾਰੇ ਰਗੜੇ ਜਾਂਦੇ ਨੇ। ਧੀਰਜ ਵਾਲਾ ਉਹ ਜਿਹੜਾ ਸਭ ਤੋਂ ਪਿੱਛੋਂ ਬੋਲੇ, ਸਭ ਤੋਂ ਪਿੱਛੋਂ ਆਵੇ ਮੈਦਾਨ 'ਚ, ਸਾਰਿਆਂ ਦੇ ਹਥਿਆਰ ਮੁੱਕ ਲੈਣ ਜਦ ਬੋਲੇ, ਉਹ ਧੀਰਜ ਰੱਖ ਕੇ ਚੱਲੇ, ਉਹ ਦੇਖੀ ਜਾਵੇ ਸਭ ਨੂੰ। ਇਹ ਆਪ ਧੀਰਜ ਵਾਲਾ ਜਿਹੜਾ ਬੋਲ ਰਿਹਾ, ਇਹ ਨਹੀਂ ਗ੍ਰਿਫਤਾਰ ਹੋਇਆ, ਬਾਕੀ ਸਾਰੇ ਗ੍ਰਿਫਤਾਰ ਨੇ। ਵਿਵੇਕ ਜਿਹੜਾ ਬੋਲ ਰਿਹਾ, ਇਹ ਨਹੀਂ ਗ੍ਰਿਫਤਾਰ ਹੋਇਆ, ਗ੍ਰਿਫਤ ਜਾਇਆ, ਇਹ ਬੋਲਿਆ ਹੀ ਨਹੀਂ। ਜਿਹੜੇ ਜਿਹੜੇ ਅੜੇ ਸਾਰੇ ਝੜ ਗਏ, ਜਿਹੜੇ ਜਿਹੜੇ ਬਣਾਈ ਬੈਠੇ ਤੇ ਨਾ ਪਰਪੰਚ ਰਾਜ ਪ੍ਰਚਾਰ ਕਰਦੇ ਸੀ ਸੰਗਤ ਦੀ, ਸਾਰੇ ਫੜ ਲਏ ਪਾਰਸਨਾਥ ਨੇ।
ਉਹ ਪਾਰਸਨਾਥ।
ਇਹਨੇ ਕੀਤਾ ਨਹੀਂ ਕਿਸੇ ਨੂੰ ਪ੍ਰਚਾਰ, ਇਹੋ ਜਿਹਾ ਨਹੀਂ ਕਰਦਾ, ਕਹਿੰਦਾ Guru ਨਾਲ ਜੁੜਨਾ ਨਹੀਂ ਜੁੜਨਾ ਜੁੜੋ, ਨਹੀਂ ਜੁੜਨਾ ਨਾ ਜੁੜੋ, ਮੈਂ ਕੀ ਲੈਣਾ। ਜਿਹੜਾ ਆਪਣੇ ਨਾਲ ਜੋੜਦਾ ਉਹ ਰਾਜਾ, ਜਿਹੜਾ Guru ਨਾਲ ਜੋੜਦਾ ਰਾਜਾ ਹੀ ਨਹੀਂ ਹੈ। ਉਹ ਕਹਿੰਦਾ ਰਾਜਾ, ਉਹ ਕਹਿੰਦਾ ਜਾ ਤੂੰ ਹੋ ਜਾ ਮੈਂ, ਉਹਦੇ ਮਗਰੇ ਨਹੀਂ ਕੋਈ ਆ ਤੇ ਨਾ ਉਹਨੇ ਮਗਰੇ ਕਿਸੇ ਨੂੰ ਲਾਇਆ। ਇਹ ਪੈਂਤਰਾ ਹੈ, ਇਹ ਪੈਂਤਰਾ ਇਹਨੂੰ ਕਹਿੰਦੇ ਨੇ ਪੈਂਤਰਾ।
ਹਾਂ।
ਇਹ ਤਾਂ ਬਾਹਰ ਗਿਆ, ਮਾਰਿਆ ਗਿਆ, ਇਸ ਪੈਂਤਰੇ 'ਚ ਨਹੀਂ ਵੜਦਾ ਕੁਝ ਵੀ ਆ ਕੇ। ਉਹ ਆਪਣੇ ਪੈਂਤਰੇ 'ਚ ਖੜਾ, ਧੀਰ ਧੀਰ ਦਾ ਪੈਂਤਰਾ ਹੈ, ਤੁਸੀਂ ਉਹਦੇ ਬਾਹਰ ਨਿਕਲੋਗੇ ਮਾਰੇ ਗਏ। ਬਾਹਰ ਪਰਪੰਚ ਹੈ, ਧੀਰੀ ਤੇ ਪੈਂਤਰੇ ਤੋਂ ਬਾਹਰ ਆਏ ਪਰਪੰਚ ਹੈ ਬਾਹਰ। ਆਪਣੇ ਆਪ ਨਾਲ ਜੁੜੇ ਰਹੋ, ਆਪਣੇ ਆਪ ਨਾਲ ਜੁੜੇ ਰਹੋ। ਜਿੱਦਾਂ ਲੋਕਾਂ ਨੂੰ ਜੋੜ ਲੱਗ ਗਏ, ਤੁਸੀਂ ਆਪਣੇ ਆਪ ਜੁੜੇ ਨਹੀਂ ਰਹਿਣਾ। ਉਦੋਂ ਗਿਣਤੀ ਮਿਣਤੀ 'ਚ ਲੱਗ ਜਾਣਾ ਕਿੰਨੇ ਸਾਡੇ ਨਾਲ ਜੁੜ ਗਏ, ਕਿੰਨੇ ਘੱਟ ਜੁੜੇ ਨੇ, ਕਿੰਨੇ ਵੱਧ ਜੁੜੇ ਨੇ। ਕਿਹੜਾ ਟੁੱਟਦਾ ਹੈ ਉਹਨੂੰ ਫੇਰ ਜੋੜੀਏ, ਚਲੋ ਭੱਜੋ, ਉਦੋਂ ਤਾਂ ਮਾਰ ਮੁਖੀ ਹੋ ਜਾਣਾ। ਜਿਹਨੇ ਜੁੜਨਾ ਨਹੀਂ ਜੁੜਨਾ, ਅਸੀਂ ਲੈਣਾ ਕੀ ਹੈ, ਅਸੀਂ ਲੈਣਾ ਕੀ? ਕਿਹੜੇ ਖੇਤ 'ਚ ਕੀ ਜੰਮਿਆ, ਮੀਂਹ ਪਏ ਤੇ ਕੀ ਨਹੀਂ ਜੰਮਿਆ, ਉਹ ਬੱਦਲ ਨੇ ਕੀ, ਉਹ ਤਾਂ ਵਰ ਗਿਆ ਕਹਾਂ ਲੰਘ ਗਿਆ, ਉਹਨੇ ਕੀ ਲੈਣਾ। ਜੇ ਕੋਈ ਹੋਊ ਜੰਮਿਆ ਹੋਊ ਥੱਲੇ, ਜੇ ਕੋਈ ਜੰਮਣ ਵਾਲੀ ਚੀਜ਼ ਹੋਊ ਤਾਂ ਜੰਮੂ, ਜੇ ਜੀ ਹੋਏ ਤਾਂ ਉੱਗ, ਜੇ ਕੋਈ ਦਾਣਾ ਪਿਆ ਹੋਊ ਧਰਤੀ ਤਾਂ ਹੀ ਉੱਗੂ, ਨਹੀਂ ਧਰਤੀ ਗਿੱਲੀ ਹੋਈ ਆ, ਹੈ ਹੀ ਕੁਛ ਨਹੀਂ ਤੇ ਉੱਗੂ ਕੀ। ਉੱਗੂ ਉੱਥੇ ਜਿੱਥੇ ਪਹਿਲਾਂ ਕੁਛ ਹੁੰਦਾ, ਜਿੱਥੇ ਪਹਿਲਾਂ ਕੁਛ ਹੁੰਦਾ ਹੈ ਉਹਦੇ ਪਿਛਲੇ ਜਨਮਾਂ ਦਾ, ਉੱਥੇ ਹੀ ਉੱਗਦਾ ਕੁਛ, ਜਾਂ ਹੈ ਹੀ ਕੁਛ ਨਹੀਂ ਉੱਥੇ ਉੱਗਣਾ ਕੀ। ਉਹ ਤਾਂ ਭੱਟਛਾਰ ਦੇ ਵਿੱਚ ਬੂੰਦ ਪੈ ਗਈ।
ਹੋਏ ਪਾਤਸ਼ਾਹ।
ਹਾਂ, ਨਿਰਮਲ ਬੂੰਦ ਆਕਾਸ਼ ਕੀ ਜਾਏ ਪਈ ਭੱਟਛਾਰ, ਭੱਠੀ ਦੀ ਸੁਆਹ ਤੇ ਪੈ ਗਈ, ਉੱਥੇ ਸੁਆਹ ਦੇ ਵਿੱਚ ਕੀ ਉੱਗਣਾ, ਸੁਆਹ ਹੁੰਦਾ ਹੀ ਕੁਛ ਨਹੀਂ।